ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Gurfateh dairy farm YouTube channel ਤੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਗੋਪੀ dairyfarm, ਆਪਣੇ ਨਾਲ ਦਾ ਪਿੰਡ ਹੈ ਬੋੜਪੁਰ ਝਨੇੜੀਆਂ। ਉਤੋਂ ਵੀਰ ਨੇ ਇੱਥੇ ਮੱਝਾਂ ਦਾ ਕੰਮ ਸ਼ੁਰੂ ਕੀਤਾ, ਮੱਝਾਂ ਦਾ ਦੁੱਧ ਖੁਦ ਪਾ ਕੇ ਆਉਂਦਾ। ਤੇ ਪੁੱਛਦੇ ਹਾਂ ਵੀਰ ਤੋਂ ਕਿਸ ਤਰੀਕੇ ਨਾਲ ਸ਼ੁਰੂ ਕੀਤਾ ਸੀ, ਕਿੱਦਾਂ ਸ਼ੁਰੂਆਤ ਹੋਈ ਤੇ ਕਿਵੇਂ ਪ੍ਰੋਫਿਟ ਚੱਲਦਾ ਪਿਆ। ਆਜੋ ਮਿਲਾਉਂਦੇ ਹਾਂ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ ਆਪਣਾ ਫੁੱਲ ਨਾਮ, ਐਡਰੈਸ ਆਪਣਾ ਦੱਸੀ।
ਭਾਈ ਗੁਰਪ੍ਰੀਤ ਸਿੰਘ ਨਾਮ ਹੈ, ਜਨਹੇੜੀਆਂ ਪਿੰਡ ਹੈ ਤੇ ਗੋਪੀ dairyfarm ਆਪਾਂ ਨਾਂ ਰੱਖਿਆ ਫਾਰਮ ਦਾ।
ਠੀਕ ਹੈ। ਠੀਕ ਹੈ। ਠੀਕ ਹੈ। ਵੀਰੇ ਕਿੰਨੀਆਂ ਮੱਝਾਂ ਨੇ ਹੁਣ ਆਪਣੇ ਕੋਲ?
ਹੁਣ ਆਪਣੇ ਕੋਲ ਭਾਜੀ ਹੈ ਨੇ ਤੀਹ ਪੈਂਤੀ ਮੱਝਾਂ ਹੈ ਨੇ।
ਤੀਹ ਪੈਂਤੀ ਮੱਝਾਂ ਹੈ।
ਹਾਂਜੀ।
ਠੀਕ ਹੈ। ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਮਤਲਬ ਕਿੰਨੀਆਂ ਕੁ ਮੱਝਾਂ ਤੋਂ ਕਰ ਲਈ ਸੀ?
ਭਾਜੀ ਇਹ ਫਾਦਰ ਸਾਹਿਬ ਨੇ ਕੀਤੀ ਮਤਲਬ ਪਹਿਲਾਂ ਦਸ,
ਨਹੀਂ, ਪ੍ਰੋਪਰ ਜਦੋਂ ਹੁਣ ਆਪਾਂ ਆਏ ਆ, ਜਿਵੇਂ ਹੁਣ ਡੈਰੀ ਦੇ ਵਿੱਚ ਆਏ ਆ ਪ੍ਰੋਪਰ।
ਪਹਿਲਾਂ ਅਸੀਂ ਦਸ ਕੁ ਮੱਝਾਂ ਦੀ ਸ਼ੁਰੂਆਤ ਕੀਤੀ, ਅਸੀਂ ਘਰ 'ਚ ਹੀ ਰੱਖੇ ਡੰਗਰ। ਉਸ ਤੋਂ ਬਾਅਦ ਮੈਂ ਸਲ- ਮਤਲਬ ਅਸੀਂ ਫਿਰ ਵੱਡੇ ਫਾਰਮ ਦੀ ਜਦੋਂ ਸਾਨੂੰ ਉਹ 'ਚ ਪਤਾ ਲੱਗਾ ਕਿ ਨਫਾ ਹੈਗਾ ਡੰਗਰਾਂ ਦੇ ਵਿੱਚ, ਹੈ ਨਾ ਜੀ, ਫਿਰ ਉਸ ਤੋਂ ਬਾਅਦ ਅਸੀਂ ਫਾਰਮ ਵਧਾ ਲਿਆ।
ਠੀਕ ਹੈ। ਤੇ ਜਦੋਂ ਸ਼ੁਰੂਆ ਠੀਕ ਹੈ,
ਆ ਕੇ ਹੁਣ ਸਾਡੇ ਕੋਲ ਤੀਹ ਪੈਂਤੀ ਡੰਗਰ ਨੇ ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਹੈ। ਤੇ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਹਨਾ, ਆਪਾਂ ਮੱਝਾਂ ਕਿੱਥੋਂ ਪਰਚੇਜ਼ ਕੀਤੀਆਂ ਸੀ?
ਹਾਂਜੀ ਭਾਜੀ, ਅਸੀਂ ਮੱਝਾਂ ਹਰਿਆਣੇ ਤੋਂ ਲਿਆਏ ਸੀ।
ਠੀਕ ਹੈ।
ਠੀਕ ਹੈ ਜੀ, ਤੇ ਹਿਸਾਰ ਵੀ ਗਏ ਸੀ, ਉੱਥੋਂ ਵੀ ਲਿਆਏ ਸੀ।
ਠੀਕ ਹੈ।
ਤੇ ਬਾਈ ਲੋਹਾ ਖੇੜਾ ਪੰਮੇ ਤੋਂ, ਉਹਨਾਂ ਕੋਲ ਪ੍ਰਦੀਪ ਬਾਈ ਤੋਂ ਵੀ ਲੈ ਕੇ ਆਏ ਸੀ।
ਪ੍ਰਦੀਪ ਤੋਂ। ਠੀਕ ਹੈ।
ਤੇ ਇਹ ਝੋਟੀ ਲਿਆਂਦੀ ਹੈ ਜੀ, ਇਹਨਾਂ ਤੋਂ ਪ੍ਰਦੀਪ ਹੋਰਾਂ ਤੋਂ ਲਈ ਸੀ। ਬੜਾ ਵਧੀਆ ਰਹੀ ਝੋਟੀ ਆ।
ਜਿੱਤੋਂ ਪ੍ਰਦੀਪ ਤੋਂ ਆਈ ਸੀ ਝੋਟੀ।
ਹਾਂਜੀ, ਇਹ ਝੋਟੀ ਪ੍ਰਦੀਪ ਬਾਈ ਤੋਂ ਆਈ।
ਠੀਕ ਹੈ। ਇਹ ਕਿੰਨੇ ਦੀ ਲੈ ਕੇ ਆਏ ਸੀ? ਕਿੰਨਾ ਕੁ ਟਾਈਮ ਹੋ ਗਿਆ ਲਿਆਂਦੀ ਨੂੰ?
ਇਹ ਭਾਜੀ ਅਸੀਂ ਇਹ ਖੰਨੇ ਮੰਡੀ ਆਏ ਪ੍ਰਦੀਪ ਤੇ ਗੱਗੀ ਬਾਈ, ਉਹਨਾਂ ਤੋਂ ਇਹ ਆਪਾਂ ਝੋਟੀ ਲਈ ਇੱਕ ਲੱਖ ਤੀਹ ਹਜ਼ਾਰ ਦੀ ਉਦੋਂ, ਅੱਜ ਤੋਂ ਡੇਢ ਸਾਲ ਪਹਿਲਾਂ ਹੀ ਮਾਰਚ 'ਚ।
ਅੱਛਾ। ਠੀਕ ਹੈ। ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਇਹਨੇ ਫਿਰ?
ਇਹ ਝੋਟੀ ਨੇ ਜੀ ਆਉਂਦਿਆਂ ਹੀ ਅਠਾਰਾਂ ਕਿਲੋ ਦੁੱਧ ਪਾਇਆ ਸੀ ਤੇ ਹੁਣ ਹਫ਼ਤਾ ਹੋ ਗਿਆ ਸੂਈ ਨੂੰ।
ਅੱਛਾ। ਠੀਕ ਹੈ।
ਹਾਂਜੀ, ਹੁਣ ਵੀ ਇਹਦੇ ਥੱਲੇ ਹੁਣ ਬਾਰਾਂ ਤੇਰਾਂ ਕਿਲੋ ਦੁੱਧ ਬੋਲਾ ਹੈ ਇਹਦੇ ਥੱਲੇ।
ਅੱਛਾ ਅੱਛਾ।
ਹਾਂਜੀ, ਦੁੱਧ ਹੁਣ ਵੀ ਅਠਾਰਾਂ ਵੀਹ ਕਿਲੋ ਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੁਸੀਂ ਕਿੰਨੇ ਕੁ ਵਾਲਾ ਡੰਗਰ ਰੱਖਦੇ ਹੋ? ਮਤਲਬ ਘੱਟ ਤੋਂ ਘੱਟ ਕਿੰਨੇ ਕੁ ਵਾਲਾ ਡੰਗਰ ਹੋਣਾ ਚਾਹੀਦਾ ਤੁਹਾਡੇ ਮੁਤਾਬਕ ਜੇ ਕਿਸੇ ਨੇ dairyfarm ਸ਼ੁਰੂ ਕਰਨਾ?
ਭਾਜੀ, ਜੇ ਤੇ ਮਤਲਬ ਨਫਾ ਲੈਣਾ ਜੀ, ਫੇਰ ਤੇ ਚੌਦਾਂ ਪੰਦਰਾਂ ਕਿਲੋ ਵਾਲਾ ਡੰਗਰ ਹੋਣਾ ਚਾਹੀਦਾ ਜੀ।
ਹਾਂ, ਉਸ ਤੋਂ ਘੱਟ ਡੰਗਰ ਵਾਰਾ ਖਾਂਦਾ ਨਹੀਂ।
ਉਹ ਤੋਂ ਘੱਟ ਤੇ ਵਾਰਾ ਨਹੀਂ ਖਾਂਦਾ, ਕਿਉਂਕਿ ਫਿਰ ਤੇ ਫੀਡ ਦਾ ਹੀ ਖਰਚਾ, ਪੱਠਿਆਂ ਦਾ ਹੀ, ਜੇ ਦਸ ਕਿਲੋ ਰੱਖਣਾ ਜੀ।
ਠੀਕ ਹੈ।
ਕਿਉਂਕਿ ਜੇ ਦਸ ਕਿਲੋ ਰੱਖਣੇ ਆ, ਤਿੰਨ ਚਾਰ ਮਹੀਨੇ ਮਿਲਦਾ, ਉਸ ਤੋਂ ਬਾਅਦ ਫਿਰ ਤਿੰਨ ਚਾਰ ਕਿਲੋ ਤੇ ਆ ਜਾਂਦਾ, ਉਹਦਾ ਫਾਇਦਾ ਕੀ ਹੈ ਉਹ?
ਠੀਕ ਹੈ, ਠੀਕ ਹੈ। ਅੱਛਾ, ਇੱਕ ਨਾ ਮੈਂ ਵੇਖਦਾ ਪਿਆ ਗੋਪੀ, ਇੱਥੇ ਕੱਟੇ ਵੱਛੇ ਨਹੀਂ ਹੈਗੇ ਤੇਰੇ ਕੋਲ,
ਭਾਜੀ ਬਸ ਨੌਕਰ ਰੱਖੇ ਹੀ, ਸਾਲੇ ਮਰ ਜਾਂਦੇ ਨੇ ਬੱਚੇ ਯਾਰ।
ਤੇ ਬੱਚੇ ਮੱਝਾਂ ਫਿਰ ਮਿਲ ਜਾਂਦੀਆਂ?
ਹਾਂਜੀ, ਇਹ ਮੱਝਾਂ ਆਪਣੀਆਂ ਸੀਲ ਨੇ ਦੋ, ਇਹ ਜਿਹੜੀਆਂ ਤਾਜ਼ੇ ਸੂਈ ਇਹਨਾਂ ਦੇ ਤੇ ਦੋ ਕੱਟੂ ਹੈ ਨੇ ਇੱਧਰ, ਇੱਕ ਕੱਟੀ ਹੈ ਇੱਕ ਕੱਟਾ।
ਹਾਂ। ਅੱਛਾ, ਚਲੋ ਆਪਾਂ ਬਾਅਦ ਚ ਵਿਖਾ ਦਿੰਦੇ ਹਾਂ, ਕੋਈ ਗੱਲ ਨਹੀਂ।
ਹਾਂ,
ਠੀਕ ਹੈ। ਤੁਸੀਂ ਮਤਲਬ ਜਿਹੜਾ ਜ਼ਿਆਦਾ ਜਿਹੜਾ ਤੁਸੀਂ ਉਹ ਰੱਖਿਆ, ਧਿਆਨ ਰੱਖਿਆ ਆਪਣਾ, ਉਹ ਤੁਸੀਂ ਦੁੱਧ ਤੇ ਰੱਖਿਆ।
ਦੁੱਧ ਤੇ ਹੀ ਰੱਖਿਆ। ਬਾਕੀ ਭਾਜੀ ਜੇ ਕਿਸੇ ਨੇ ਡੈਰੀ ਫਾਰਮ ਕਰਨਾ, ਝੋਟਾ ਜ਼ਰੂਰੀ ਹੈ।
ਝੋਟਾ ਜ਼ਰੂਰੀ ਹੈ ਜਿਹੜਾ ਇਹ ਝੋਟਾ। ਅੱਛਾ, ਇਹ ਝੋਟਾ ਕਿੱਥੋਂ ਲੈ ਕੇ ਆਏ ਸੀ ਤੁਸੀਂ?
ਹਾਂਜੀ, ਇਹ ਭਾਜੀ ਹਿਸਾਰ ਤੋਂ ਲੈ ਕੇ ਆਈ ਇੱਕ ਪਚਵੰਜਾ ਦਾ ਜੀ।
ਅੱਛਾ, ਠੀਕ ਹੈ, ਠੀਕ ਹੈ। ਇਹਦਾ ਫਾਇਦਾ ਕੀ ਹੈ ਗੋਪੀ? ਲੈ ਆਏ ਤਾਂ ਡਾਕਟਰ ਵੀ ਹੈਗੇ ਨੇ, ਟੀਕੇ ਭਰ ਦਿੰਦੇ ਨੇ।
ਬਸ ਭਾਜੀ ਇਹਦਾ ਇਹ ਹੈ ਜੀ, ਇੱਕ ਦੇ ਵਿੱਚ ਰਹੇ ਮੱਝਾਂ ਬੋਲ ਪਾਉਂਦੀਆਂ ਛੇਤੀ ਜੀ, ਇੱਕ ਇਹਦੀ ਰਹੀ ਮੱਝ ਝੋਟੇ ਦੀ ਮੱਝ ਰਹਿ ਹੀ ਜਾਂਦੀ ਹੈ ਜੀ, ਕਿਉਂਕਿ ਹੁਣ ਆਪਣੇ ਪਹਿਲਾਂ ਪੁਰਾਣੇ ਬੰਦੇ ਹਰ ਕੋਈ ਰੱਖਦਾ ਜੀ ਝੋਟਾ ਵਿੱਚ ਡੰਗਰਾਂ ਦੇ, ਹੁਣ ਝੋਟੇ ਸਭ ਦੇ ਟੀਕੇ ਲਵਾਉਣ ਲੱਗ ਗਏ, ਉਦੋਂ ਦੇ ਡੰਗਰ ਰਹਿੰਦੇ ਨਹੀਂ ਪਏ।
ਠੀਕ ਹੈ। ਠੀਕ ਹੈ, ਠੀਕ ਹੈ। ਹਾਂ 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 ਇਹ ਇਹ ਹੂੰ ਇਹ ਚੀਜ਼ ਬੜੀ ਵੇਖੀ, ਮੱਝਾਂ ਕਈ ਵਾਰੀ ਹਨਾ ਸਾਇਲੈਂਟ ਹੀਟ 'ਚ ਬੋਲਦੀਆਂ ਹੀ ਨਹੀਂ, ਤਿੰਨ ਤਿੰਨ ਚਾਰ ਚਾਰ ਮਹੀਨੇ ਹੀ ਕੱਢ ਜਾਂਦੀਆਂ।
ਹੁਣ ਅਸੀਂ ਝੋਟਾ ਰੱਖਿਆ ਜੀ। ਹਾਂਜੀ ਹਾਂਜੀ ਹਾਂ, ਜੇ ਮੱਝ ਸਾਈਲੈਂਟ ਹੀਟ 'ਚ ਬੋਲੇ ਝੋਟਾ ਰਿੰਗਣ ਲੱਗ ਜਾਂਦਾ ਜੀ, ਇਹਨੂੰ ਪਤਾ ਲੱਗ ਜਾਂਦਾ ਮੱਝ ਆਏ ਲਾਜ਼ਮੀ ਹੈ ਜੀ ਇਹਨੂੰ।
ਹਾਂ ਹਾਂ ਇਹ ਅਲਾਰਮ ਹੈ ਆਪਣਾ।
ਹਾਂ, ਤੇ ਇੱਕ ਇਹਦੇ ਰਹੀ ਮੱਝ ਹੁਣ ਸਾਡੇ ਕੋਲ ਭਾਜੀ ਪਹਿਲਾਂ ਡੰਗਰ ਰਹਿੰਦੇ ਨਹੀਂ, ਫੰਡਰਾਂ 'ਚ ਬਹੁਤ ਵੇਚੇ ਨੇ।
ਹਾਂ, ਸਹੀ ਹੈ, ਸਹੀ ਹੈ। ਠੀਕ ਹੈ।
ਜਦੋਂ ਦਾ ਕਰਮਾਂ ਵਾਲਾ ਆਇਆ ਝੋਟਾ ਇੱਧਰ ਡੈਰੀ ਫਾਰਮ ਕੀਤਾ ਸੀ, ਸਾਨੂੰ ਹੋ ਚੱਲਾ ਸਾਲ ਤੋਂ ਉੱਪਰ ਹੀ। ਇੱਥੇ ਕਿੱਥੇ
ਮਤਲਬ ਜੇ ਡੈਰੀ ਫਾਰਮ ਕਰਨਾ ਤੇ ਫਿਰ ਝੋਟਾ ਜ਼ਰੂਰੀ ਹੈ।
ਝੋਟਾ ਵੀਰੇ ਜ਼ਰੂਰੀ ਹੈ, ਕਿਉਂਕਿ ਹੁਣ ਇਹ ਝੋਟੇ ਦੀਆਂ ਸਾਡੀਆਂ ਸਾਰੀਆਂ ਮੱਝਾਂ ਹੀ ਲੱਗੀਆਂ ਇਹਦੀਆਂ, ਕਿਉਂਕਿ ਸਾਡੀ ਮੱਝ ਸੂਈ ਨੂੰ ਦੋ ਮਹੀਨੇ ਹੋਏ ਹੋਣ ਨਾ, ਮਹੀਨਾ ਇੱਕ ਇਹ ਚੱਕਰ ਹੈ, ਦੋ ਮਹੀਨੇ ਹੋਏ ਹੋਣ ਸੂਈ ਨੂੰ, ਮੱਝ ਬੋਲ ਪਈ ਲਵਾ ਦਿਓ।
ਹੂੰ
ਆਪਾਂ ਇਹ ਕਹਿ ਕਰਨੇ ਆ ਵੀ ਮੱਝ ਰਹਿਣ ਤੋਂ ਦੁੱਧ ਚੁੰਗਾਂਗੇ, ਲਵਾਉਂਦੇ ਆ, ਫਿਰ ਫਿਰ ਆਪਾਂ ਲਵਾਉਂਦੇ ਹਾਂ, ਜੇ ਡੰਗਰ ਨਾ ਰਹੇ ਫੇਰ ਵੀ ਨੁਕਸਾਨ ਹੈ।
ਠੀਕ ਹੈ। ਹੂੰ ਹਾਂ
ਹੁਣ ਸਾਡੀਆਂ ਮੱਝਾਂ ਜਿੰਨੀਆਂ ਸੂਈਆਂ ਨੇ ਮਹੀਨੇ ਮਹੀਨੇ ਡੇਢ ਡੇਢ ਬਾਅਦ ਦੀਆਂ ਹੀੜ ਤੇ ਆਈਆਂ, ਪਹਿਲੀ ਹੀੜ ਤੇ ਹੀ ਅਸੀਂ ਸਾਰੀਆਂ ਲਵਾਤੀਆਂ, ਕਿਉਂਕਿ ਹੁਣ ਸਾਡੀਆਂ ਮੱਝਾਂ ਪੰਜ ਪੰਜ ਮਹੀਨੇ ਛੇ ਛੇ ਮਹੀਨੇ ਦੀਆਂ ਗੱਭਣ ਨੇ, ਨਾਲੇ ਦੁੱਧ ਦੇਈ ਜਾਂਦੀਆਂ ਨੇ।
ਹਾਂ ਠੀਕ ਹੈ। ਅੱਛਾ, ਤੁਸੀਂ ਇਹ ਗੋਪੀ ਇਹ ਦੱਸ ਵੀ ਕਿੰਨਾ ਕੁ ਟਾਈਮ ਤੁਸੀਂ ਇਹਨਾਂ ਦਾ ਦੁੱਧ ਚੋ ਲੈਂਦੇ ਹੋ, ਕਦੋਂ ਛੱਡਦੇ ਹੋ? ਜਿਹੜੀਆਂ ਵੱਡੀਆਂ ਮੱਝਾਂ ਨੇ ਸਤਾਰਾਂ ਅਠਾਰਾਂ ਕਿੱਲੋ ਨੇ, ਕਿੰਨੇ ਕੁ ਤੇ ਡਰਾਈ ਕਰਦੇ ਹੋ?
ਭਾਜੀ ਅਸੀਂ ਅੱਠ ਮਹੀਨੇ ਦੇ ਪੂਰਾ ਲਗਾਤਾਰ ਚੁੰਗਣੇ ਆ ਇਹਨਾਂ ਨੂੰ ਜੀ, ਤੇ ਉਸ ਤੋਂ ਬਾਅਦ ਅਸੀਂ ਮਹੀਨਾ ਕੁ ਡੰਗਰ ਨੂੰ ਛੱਡਦੇ ਹਾਂ ਬਸ, ਮਹੀਨਾ ਪੂਰਾ ਇੱਕ ਡੰਗਰ ਨੂੰ ਛੱਡਦੇ ਹਾਂ, ਕਿਉਂਕਿ ਸਾਡੀ
ਅੱਛਾ, ਮਹੀਨਾ ਛੱਡਦੇ ਹੋ। ਠੀਕ ਹੈ, ਠੀਕ। ਕਿੰਨੇ ਕੁ ਦੁੱਧ ਤੋਂ ਛੱਡਦੇ ਹੋ ਜਿਹੜੀ ਵਧੀਆ ਟੌਪ ਦੀ ਮੱਝ ਹੈ?
ਉਹਨੂੰ ਇਹੀ ਛੱਡਦੇ ਹਾਂ ਛੇ ਸੱਤ ਕਿਲੋ ਦੁੱਧ ਛੱਡਦੇ ਹਾਂ।
ਠੀਕ ਹੈ। ਤੁਹਾਡੇ ਕੋਲ ਹੁਣ ਜਿਹੜੀ ਇਸ ਟਾਈਮ ਆਪਾਂ ਗੱਲ ਕਰੀਏ, ਇਸ ਟਾਈਮ ਸਭ ਤੋਂ ਟੌਪ ਤੇ ਕਿਹੜੀ ਮੱਝ ਚੱਲਦੀ ਵੀ, ਕਿੰਨੇ ਕੁ ਦੁੱਧ ਵਾਲੀ ਹੈ?
ਭਾਜੀ ਹੁਣ ਤੇ ਸਾਡੇ ਕੋਲੋਂ ਟੋਪ ਦੇ ਮੱਝ ਇੱਕ ਤੇ ਉਹ ਚੱਲਣ ਦੀ ਆ ਜਿਹੜੀ ਗਾਂ ਦੇ ਕੋਲ, ਇੱਕ ਤੇ ਆ ਚੱਲਣ ਦੀ ਉੱਧਰੋਂ।
ਥੋੜਾ ਉੱਚੀ ਬੋਲੀ। ਅੱਛਾ, ਇਹ ਕਿੰਨੇ ਦੁੱਧ ਤੇ ਚੱਲਦੀ ਪਈ ਮੱਝ?
ਇਹ ਭਾਜੀ ਹੁਣ ਚੱਲਣ ਦੀ ਅਠਾਰਾਂ ਉੱਨੀ ਕਿਲੋ ਦੁੱਧ ਤੇ।
ਅਠਾਰਾਂ ਉੱਨੀ ਕਿਲੋ ਦੁੱਧ ਤੇ। ਇਹ ਕਿੱਥੋਂ ਲੈ ਕੇ ਆਏ ਸੀ?
ਹਾਂਜੀ, ਇਹ ਭਾਜੀ ਉੱਧਰ ਹੀ ਲਿਆਈ ਹਰਿਆਣੇ ਵੱਲੋਂ, ਫਤਿਹਾਬਾਦ ਵੱਲੋਂ।
ਫਤਿਹਾਬਾਦ ਤੋਂ।
ਹਾਂਜੀ, ਲੋਕ ਵਾਰਾਂ ਨਹੀਂ ਖਾਂਦਾ ਭਾਜੀ।
ਮਤਲਬ ਕੋਈ ਲੋਕਲ ਡੰਗਰ ਕੋਈ ਨਹੀਂ ਵਾਰਾ ਨਹੀਂ ਖਾਂਦਾ ਆਪਣੇ, ਹਨਾ? ਠੀਕ ਹੈ, ਠੀਕ ਹੈ।
ਹਾਂਜੀ, ਇੱਕ ਆਹ ਲਈ ਸੀ ਅਸੀਂ ਲੋਕਲ ਮੱਝ ਜ਼ਰੂਰ, ਇਹ ਵੀ ਕਰਮਾਂ ਵਾਲੀ ਵਧੀਆ ਨਿਕਲੀ ਆ।
ਅੱਛਾ। ਹਾਂ।
ਹੁਣ ਹੈ ਅੱਠ ਕੁ ਮਹੀਨਿਆਂ ਦੀ ਗੱਭਣ, ਹਜੇ ਵੀ ਚਾਰ ਪੰਜ ਕਿਲੋ ਦੁੱਧ ਦੁੱਧ ਦੇਈ ਜਾਂਦੀ।
ਅੱਛਾ।
ਦੁੱਧ ਬੜਾ ਪਾਇਆ ਇਹਨੇ ਵੀ, ਅਠਾਰਾਂ ਵੀਹ ਕਿਲੋ ਦੁੱਧ ਪਾਇਆ।
ਠੀਕ ਹੈ, ਠੀਕ। ਅੱਛਾ,
ਇਹ ਆਈ ਸੀ ਬਾਈ ਪ੍ਰਦੀਪ ਤੋਂ,
ਇਹ ਪ੍ਰਦੀਪ ਤੋਂ। ਇਹਨੂੰ ਪਿੱਛੇ ਹੋ ਕੇ ਵਿਖਾਉਂਦੇ ਥੋੜ੍ਹਾ। ਹਾਂ,
ਤੇ ਇੱਕ ਆ ਆਈ ਸੀ ਬਾਈ ਪ੍ਰਦੀਪ ਤੋਂ।
ਠਾਈ ਨੂੰ।
ਇਹ ਬਾਈ ਨੇ
ਇਹ ਲੋਹੇ ਖੇੜੇ ਵਾਲੇ ਪ੍ਰਦੀਪ ਕੋਲੋਂ ਆਈਆਂ ਬਾਈ ਮੱਝਾਂ ਦੋਵੇਂ।
ਇਹ ਬਾਈ ਨੇ ਸਿੱਧਕ ਡੈਰੀ ਫਾਰਮ ਦੀ ਪਾਈ ਸੀ, ਤੇ ਇੱਕ ਪੈਂਹਠ ਪੈਂਹਠ ਦੀਆਂ ਲਈਆਂ ਸੀ ਬਾਈ ਆ ਦੋਨੋਂ ਝੋਟੀਆਂ।
ਠੀਕ ਹੈ। ਅੱਛਾ, ਤੇ ਇਹ ਕਿੰਨਾ ਕਿੰਨਾ ਦੁੱਧ ਕੱਢ ਗਈਆਂ ਸੀ ਇਹ?
ਇਹ ਭਾਜੀ ਦੁੱਧ ਸੋਲਾਂ ਸੋਲਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀਆਂ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਆ ਕੇ ਕਮਜ਼ੋਰ ਹੋ ਗਈਆਂ ਨੇ, ਉੱਥੇ ਤੇ ਬਹੁਤ ਤਕੜੀਆਂ ਜਦੋਂ ਭਾਈ ਕੋਲ ਲਈਆਂ ਸੀ, ਹੁਣ ਅਗਲੇ ਸੂਏ ਬਣ ਜਾਣਗੀਆਂ ਲੈਣੇ।
ਹਾਂ ਹਾਂ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤੇ ਇੱਕ ਇਹ ਝੋਟੀ ਬਹੁਤ ਵਧੀਆ ਬੰਦੇ ਦੀ, ਇਹ ਰੋਪੜ ਤੋਂ ਆਈ ਸੀ, ਤੇ ਇਹ ਬੰਦੇ ਦੇ ਲੋਕਲ ਤੋਂ ਰੋਪੜ ਤੋਂ ਲਈ ਅਸੀਂ।
ਰੋਪ ਰੋਪੜ ਤੋਂ।
ਹਾਂਜੀ, ਇਹ ਝੋਟੀ ਵੀ ਅਠਾਰਾਂ ਵੀਹ ਕਿਲੋ ਦੁੱਧ ਪਾਉਂਦੀ ਸੀ।
ਠੀਕ ਹੈ। ਅੱਛਾ ਅੱਛਾ।
ਹਾਂਜੀ,
ਠੀਕ ਹੈ, ਠੀਕ ਹੈ।
ਤੇ ਇਹ ਭਾਜੀ ਗੱਭਣ ਹੈ, ਤੇ ਇੱਕ ਆਹ ਵਾਲੀ ਝੋਟੀ ਆ ਰੋਟੀ,
ਕਰੀ ਇੱਧਰ ਨੂੰ।
ਇਹ ਪਹਿਲਾਂ ਨੇ ਬਹੁਤ ਦੁੱਧ ਪਾਇਆ ਜੀ ਆਹ ਵਾਲੀ।
ਇਹਨੂੰ ਹਰਿਆਣੇ 'ਚ ਕੈਂਡੀ ਕਹਿੰਦੇ ਨੇ।
ਹਾਂਜੀ, ਬੜਾ ਦੁੱਧ ਪਾਇਆ ਜੀ।
ਅੱਛਾ ਅੱਛਾ,
ਹੁਣ ਇਹ ਗੱਭਣ ਹੈ ਜੀ, ਸੱਤ ਅੱਠ ਮਹੀਨੇ ਦੀ।
ਠੀਕ ਹੈ। ਅੱਛਾ ਗੋਪੀ, ਹੁਣ ਕਿੰਨਾ ਦੁੱਧ ਪਾਉਂਦੇ ਪਏ, ਕਿੰਨੀਆਂ ਮੱਝਾਂ ਹੁਣ ਮਿਲਕਿੰਗ ਤੇ ਆ?
ਭਾਜੀ ਹੁਣ ਮੇਰੇ ਕੋਲ ਮਿਲਕਿੰਗ ਤੇ ਹੈ ਨੇ ਅਠਾਰਾਂ ਕੁ ਮੱਝਾਂ ਹੈ, ਅਠਾਰਾਂ ਮੱਝਾਂ ਨੇ ਜੀ ਤੇ ਤਿੰਨ ਗਾਵਾਂ ਨੇ ਆਪਣੀ ਮਿਲਕਿੰਗ।
ਅਠਾਰਾਂ ਮੱਝਾਂ ਮਿਲਕਿੰਗ ਤੇ, ਤੇ ਦੁੱਧ ਕਿੰਨਾ ਹੋ ਜਾਂਦਾ? ਅੱਛਾ, ਦੁੱਧ ਕਿੰਨਾ ਹੁੰਦਾ ਟੋਟਲ?
ਟੋਟਲ ਦੁੱਧ ਦੋ ਕੁਆਂਟਲ ਚਾਲੀ ਕਿਲੋ ਵੀ ਹੋ ਜਾਂਦਾ, ਢਾਈ ਵੀ ਹੋ ਜਾਂਦਾ, ਤੀਹ ਵੀ ਹੋ ਜਾਂਦਾ ਜੀ।
ਢਾਈ ਵਜੇ ਅਠਾਰਾਂ ਮੱਝਾਂ ਤੋਂ।
ਹਾਂ, ਅਠਾਰਾਂ।
ਠੀਕ ਹੈ। ਤੇ ਕੀ ਰੇਟ ਜਾਂਦਾ ਪਿਆ, ਘਰਾਂ 'ਚ ਪਾਉਂਦੇ ਹੋ ਕਿਵੇਂ ਆ?
ਮੈਂ ਭਾਜੀ ਜੇ ਘਰਾਂ 'ਚ ਪਾਉਂਦੇ ਹਾਂ ਜੀ, ਫਿਰ ਖਪਾਈ ਬੜੀ ਹੈ, ਨੌਕਰ ਤੁਹਾਨੂੰ ਪਤਾ ਅੱਜ ਕੱਲ੍ਹ ਟਿਕਦੇ ਨਹੀਂ ਹੈਗੇ।
ਅੱਛਾ,
ਇਕੱਲੇ ਬੰਦੇ, ਇੱਕ ਫਾਦਰ ਸਾਹਿਬ ਨੇ, ਇੱਕ ਮੈਂ ਆ ਜੀ।
ਠੀਕ ਹੈ
ਫਿਰ ਉਹ ਤੁਹਾਨੂੰ ਪਤਾ ਚੋਣੇ ਵੀ ਨੇ, ਪੱਠੇ ਵੀ ਲਿਆਉਣੇ ਨੇ, ਸਾਰਾ ਕੁਝ ਕਰਨਾ ਜੀ, ਨੌਕਰ ਤੁਹਾਨੂੰ ਪਤਾ ਟਿਕਦੇ ਨਹੀਂ।
ਠੀਕ ਹੈ, ਠੀਕ ਠੀਕ।
ਉਹਦੇ ਕਰਕੇ ਫਿਰ ਮੈਂ ਡੈਰੀ ਦੀ ਪਾਉਂਦਾ ਜੀ ਦੁੱਧ।
ਅੱਛਾ, ਤੇ ਡੈਰੀ ਤੇ ਰੇਟ ਵਧੀਆ ਮਿਲ ਜਾਂਦਾ?
ਡੈਰੀ ਤੇ ਭਾਜੀ ਜੇ ਕਿਸੇ ਨੇ ਡੈਰੀ ਤੇ ਪਾਉਣਾ, ਆਪਣਾ ਕੰਡਾ ਘਰ ਰੱਖੋ, ਫੈਟ ਵਾਲੀ ਮਸ਼ੀਨ ਘਰ ਰੱਖੋ।
ਹਾਂ। ਅੱਛਾ, ਠੀਕ ਹੈ
ਜਿਹਨੇ ਡੈਰੀ ਤੇ ਪਾਉਣਾ, ਰੇਟ ਆਪਾਂ ਉਹਦੇ ਤੋਂ ਲਈਦਾ ਜੀ ਨੌ ਰੁਪਈਏ ਵੀਹ ਪੈਸੇ, ਤੇ ਆਪਾਂ ਆਪਣੇ ਘਰੋਂ ਫੈਟ ਲਾ ਕੇ ਕੰਡਿਆ ਤੋਲ ਕੇ ਫਿਰ ਦੁੱਧ ਲੈ ਕੇ ਜਾਈਦਾ, ਉਹ ਹੀ ਜੋ ਆਪਾਂ ਨੂੰ ਮਿਲਦਾ ਹੈ ਜੀ।
ਠੀਕ ਹੈ। ਹਾਂ, ਆ ਬਾਈ ਦੀ ਗੱਲ ਵਧੀਆ ਲੱਗੀ। ਇੱਕ ਤਾਂ ਜਿਹੜੀ ਛੋਟੀ ਮਸ਼ੀਨ ਆਉਂਦੀ ਨਾ ਫੈਂਟ ਲਾਉਣ ਵਾਲੀ, ਤੇਜ਼ਾਬ ਵਾਲੀ।
ਹਾਂਜੀ ਹਾਂਜੀ, ਆਪਣੀ ਤੇਜ਼ਾਬ ਵਾਲੀ ਮਸ਼ੀਨ ਭਾਜੀ, ਜੇ ਕੋਈ ਜ਼ਿਆਦਾ ਪੈਸੇ ਨਹੀਂ ਹੈ ਆਪਣੀ ਮਸ਼ੀਨ ਲਿਆਉਣ ਵਾਸਤੇ ਚਾਲੀ ਪੰਜਾਹ ਹਜ਼ਾਰ ਦੀ ਤੁਹਾਨੂੰ ਪਤਾ ਮਸ਼ੀਨ ਆਉਂਦੀ ਹੈ, ਪੈਂਤੀ ਹਜ਼ਾਰ ਦੀ, ਚਾਲੀ, ਜੇ ਉਹ ਨਹੀਂ ਹੈ ਕਿ ਆਪਣੀ ਦੋ ਹਜ਼ਾਰ ਪੱਚੀ ਸੌ ਦੀ ਘਰ ਲਿਆਓ ਫੈਟ ਵਾਲੀ ਮਸ਼ੀਨ, ਆਪਣੇ ਘਰ ਲਾਓ, ਫੈਟ ਲਾ ਕੇ ਆਪਣਾ ਦੋਧੀ ਕੋਲ ਜਾਓ, ਦੁੱਧ ਪਾਓ, ਜੇ ਆਂਦੀ ਫੈਟ ਠੀਕ ਹੈ।
ਹਾਂ ਹਾਂ, ਠੀਕ ਹੈ। ਹਾਂ।
ਨਹੀਂ
ਅੱਛਾ, ਬਾਹਰ ਬੂਰ ਜਾਂਦਾ ਨਹੀਂ ਇਰਾਦਾ ਬਣਿਆ ਵੀ ਯਾਰ ਕਿਵੇਂ ਗੋਹੇ ਦੇ ਵਿੱਚ ਹਨਾ ਮੱਥਾ ਮਾਰਨਾ, ਵੀ ਬਾਹਰ ਜਾਈਏ?
ਭਾਜੀ ਪਹਿਲਾਂ ਬਣਿਆ ਸੀ, ਪਹਿਲਾਂ ਬਣਿਆ ਸੀ, ਹੁਣ ਤੇ ਸਾਰਾ ਕੁਝ ਛੱਡਤਾ ਹੀ ਪਿੱਛੇ, ਹੁਣ ਤੇ ਛੱਡਤਾ ਹੀ, ਹੁਣ ਤੇ ਆਪਣਾ ਇੱਥੇ ਹੀ ਨਹੀਂ ਆ ਰਿਹਾ ਭਾਈ।
ਅੱਛਾ, ਹੁਣ Canada ਨੂੰ ਛੱਡਦਾ ਮੈਂ ਪਿੱਛੇ, ਹੁਣ ਮੈਨੂੰ ਲੱਗਦਾ ਅਮਰੀਕਾ ਨੂੰ ਵੀ ਪਿੱਛੇ ਛੱਡਤਾ। ਠੀਕ ਹੈ ਠੀਕ ਹੈ। ਕਿੰਨੀ ਕੁ ਫੈਂਟ ਆਈ ਜਾਂਦੀ ਹੈ ਟੋਟਲ ਦੁੱਧ ਦੀ?
ਭਾਜੀ ਮੇਰੀ ਅੱਠ ਫੈਟ ਆਈ ਜਾਂਦੀ ਹੈ, ਅੱਠ ਫੈਟ ਆਈ।
ਅੱਠ ਆਈ ਜਾਂਦੀ ਹੈ। ਬਾਕੀ ਹਿਸਾਬ ਕਿਤਾਬ ਜਿਹੜੇ ਵੇਖਣ ਵਾਲੇ ਨੇ ਆਪੇ ਲਾ ਲੈਣਗੇ ਵੀ ਚੰਗੀ ਸੋਹਣੀ ਕਮਾਈ ਹੋਈ ਜਾਂਦੀ ਕਿ ਨਹੀਂ, ਵੀ ਬਾਹਰ ਜਾਣ ਦੀ ਲੋੜ ਨਹੀਂ।
ਹਾਂ, ਚੰਗੀ ਸੋਹਣੀ ਭਾਜੀ ਕਮਾਈ, ਅੱਠ ਫੈਟ ਤੇ ਆਪਣੀ ਆਈ ਜਾਂਦੀ ਹੈ, ਨੋਰਮਲ ਆਈ ਅੱਠ ਫੈਟ, ਅੱਠ ਪੰਜ ਵੀ ਆ ਜਾਂਦੀ ਹੈ, ਅੱਠ ਵੀ ਆ ਜਾਂਦੀ ਹੈ।
ਠੀਕ ਹੈ। ਅੱਛਾ ਗੋਪੀ, ਇੱਕ ਛੋਟਾ ਜਿਹਾ ਸਵਾਲ ਹੈ ਟੈਕਨੀਕਲ। ਹੁਣ ਪ੍ਰਦੀਪ ਤੋਂ ਵੀ ਡੰਗਰ ਜਾਂ ਕਿਤੋਂ ਵੀ ਆਪਾਂ ਡੰਗਰ ਲਿਆਉਣੇ ਨੇ, ਹਰ ਇੱਕ ਨੇ ਜੇ ਤੂੰ ਡੰਗਰ ਵੇਚਣਾ ਤੂੰ ਆਪਦਾ ਵਧੀਆ ਦੱਸਣਾ ਹੈ ਨਾ, ਮਾੜਾ ਕੋਈ ਨਹੀਂ ਦੱਸਦਾ।
ਹਾਂਜੀ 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 ਹਾਂਜੀ
ਛੋਟਾ ਜਿਹਾ ਦੱਸੀ ਵੀ ਜਦੋਂ ਤੁਸੀਂ ਡੰਗਰ ਲੈਣ ਜਾਂਦੇ ਹੋ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਖਣੀਆਂ ਚਾਹੀਦੀਆਂ ਵੀ ਆਹ ਮੱਝ ਦੁੱਧ ਦੇਵੇਗੀ। ਹੁਣ ਮੰਨ ਲਾ ਨੋਰਮਲ ਮੇਰੇ ਵਾਲਾ ਮੇਰੇ ਕੋਲ ਚਲਾ ਗਿਆ, ਸਹੀ, ਕਿਹੜੀਆਂ ਕਿਹੜੀਆਂ ਚੀਜ਼ਾਂ ਵੇਖੀ, ਕੀ ਬਰੀਕੀਆਂ ਨੇ ਮੱਝ 'ਚ, ਕੀ ਚੀਜ਼ ਤੁਸੀਂ ਵੇਖਦੇ ਹੋ?
ਹਾਂਜੀ ਹਾਂਜੀ ਹਾਂਜੀ
ਉਹ ਤਾਂ ਵਪਾਰੀ ਉਹਨੇ ਤਾਂ ਕਹਿਣਾ ਵੀ ਆਪਣਾ ਚੱਲ ਵਧੀਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਤੇ ਭਾਜੀ ਅਸੀਂ ਮਤਲਬ ਫਾਦਰ ਸਾਹਿਬ ਦੇ ਗੁਣ ਜਿਹਾ ਲਿਆ, ਜ਼ਿਆਦਾ ਤੇ ਮੈਨੂੰ ਅਸੀਂ ਬਸ ਇੱਕ ਤੇ ਇਹ ਚੀਜ਼ ਚੱਕ ਕੇ ਦੇਖਦੇ ਹਾਂ ਜੀ, ਜੇ ਮੱਝ ਦਾ ਚਮੜਾ ਚਮੜਾ ਬਰੀਕ ਹੈ ਜੀ ਤੇ ਉਹ ਡੰਗਰ ਹਮੇਸ਼ਾ ਦੁੱਧ ਦੇ ਵਿੱਚ ਖੁਰੇਗਾ ਜੀ, ਉਹ ਤੇ ਦੁੱਧ ਦੇ।
ਹਾਂ ਹਾਂ, ਠੀਕ ਹੈ, ਉਹ ਦੋਏਗਾ ਦੇਗਾ ਦੁੱਧ।
ਇੱਕ ਅਸੀਂ ਚਵਾਈ ਚੈੱਕ ਕਰਨੀ ਆ ਬਸ, ਮੱਝ ਦੀ ਚਵਾਈ ਮੋਟੀ ਹੈ, ਚਵਾਈ ਪਾ ਦਾ ਥਣ ਚੰਗਾ ਲੱਗਾ ਤੇ ਉਹ ਡੰਗਰ ਦੁੱਧ ਦੇਗਾ।
ਹਾਂ।
ਬਾਕੀ
ਇੱਕ ਹੋਰ ਚੀਜ਼ ਹੈ ਨਾ, ਜਿਵੇਂ ਤੁਸੀਂ ਇੰਨੇ ਜ਼ਿਆਦਾ ਡੰਗਰ ਰੱਖੇ ਨੇ, ਮੱਝਾਂ 'ਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਵੀ ਪਿੱਛਾ ਵਿਖਾਉਣ ਦੀ,
ਭਾਜੀ ਸਾਡੇ ਆਂਦੀ ਸੀ ਪਿੱਛਾ ਦਿਖਾਉਣ ਦੀ, ਤੇ ਹੁਣ ਤੇ ਵਾਹਿਗੁਰੂ ਦੀ ਕਿਰਪਾ ਨਾਲ ਕਦੇ ਆਈ ਨਹੀਂ।
ਉਹ ਕੀ ਕਾਰਨ ਹੁੰਦਾ, ਕਿਵੇਂ?
ਇੱਕ ਝੋਟੀ ਨੂੰ ਆਂਦੀ, ਉਹ ਅਸੀਂ ਵੇਚਤੀ, ਪਰ ਉਹਦਾ ਵੀ ਤੁਹਾਨੂੰ ਮੈਂ ਦੱਸਣਾ, ਉਹਦਾ ਅਸੀਂ ਐਂ ਕਰਦੇ, ਜਦੋਂ ਪਿੱਛਾ ਕੱਢਦਾ ਸੀ ਨਾ, ਉਹਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਉਹਦੇ ਉੱਤੇ ਦੇਸੀ ਦਾਰੂ ਠੇਕੇ ਤੋਂ ਲਿਆ ਕੇ ਸ਼ਰਾਬ ਉਹਦੇ ਨਾਲ ਧੋ ਕੇ ਅੰਦਰ ਚੜਾ ਦਿੰਦੇ ਹੁੰਦੇ ਸੀ, ਫਿਰ ਡੰਗਰ ਛੇਤੀ ਪਿੱਛਾ ਨਹੀਂ ਕੱਢਦਾ ਹੁੰਦਾ, ਜਾਂ ਬਰਫ਼ ਮਲ ਦਿਓ ਉਹਦੇ ਤੇ।
ਹੂੰ, ਅੱਛਾ, ਹਾਂ, ਠੀਕ ਹੈ ਠੀਕ ਹੈ ਅੱਛਾ, ਮੱਝਾਂ ਦੇ ਵਿੱਚ ਵੇਖੀਏ ਵੈਸੇ ਤਾਂ ਆਪਣੀ ਜਿਵੇਂ ਵੀ ਨੇਟਿਵ ਬਰੀਡ ਕਹਿ ਦਿੰਦੇ ਆ ਇੰਡੀਆ ਦੀ, ਵੀ ਪ੍ਰੋਬਲਮਾਂ ਕੀ ਕੀ ਆਉਂਦੀਆਂ ਨੇ?
ਹਾਂਜੀ
ਜਿਵੇਂ ਮੈਂ ਐਚ ਐਫ ਗਾਵਾਂ ਰੱਖੀਆਂ ਨੇ, ਜਰਸੀ ਏ, ਉਹ 'ਚ ਤਾਂ ਬੜੀਆਂ ਪ੍ਰੋਬਲਮ, ਆਪਾਂ ਨੂੰ ਬੜਾ ਜੂਝਣਾ ਪੈਂਦਾ।
ਹਾਂਜੀ ਹਾਂਜੀ
ਤੇ ਮੱਝਾਂ ਦਾ ਕੰਮ ਕਰ ਕਿਵੇਂ ਆ, ਕਿੰਨੀਆਂ ਕੁ ਪ੍ਰੋਬਲਮਾਂ ਆ ਜਾਂਦੀਆਂ, ਕਿੰਨਾ ਕੁ ਚਿਰ ਤੁਸੀਂ ਕੰਮ ਕਾਰ ਕਰਦੇ ਹੋ ਇੱਥੇ, ਵੀ ਫ੍ਰੀ ਟਾਈਮ ਮਿਲਦਾ ਅੰਦਰ ਬਾਹਰ ਜਾਣ ਨੂੰ ਕਿ ਬਸ ਇੱਥੇ ਹੀ ਚੌਵੀ ਘੰਟੇ?
ਹਾਂਜੀ ਭਾਜੀ, ਅਸੀਂ ਸਵੇਰੇ ਤੁਹਾਨੂੰ ਦੱਸਣਾ, ਮੈਂ ਹੁਣ ਅਸੀਂ ਦੋ ਜਾਣੇ ਆ ਚਵਾਈ ਵਾਲੇ, ਮੈਂ ਤੇ ਫਾਦਰ ਸਾਹਿਬ। ਇੱਕ ਸਾਡੇ ਕੋਲ ਬੰਦਾ ਹੈ, ਉਹਨੂੰ ਮੱਝਾਂ ਤੇ ਚੋਣੀਆਂ ਨਹੀਂ ਆਉਂਦੀਆਂ, ਪੱਠਿਆਂ ਵਾਸਤੇ ਹੀ ਆ ਬਸ। ਉਹਨੇ ਇਕੱਲੇ ਪੱਠੇ ਪਾਣੇ ਨੇ, ਗੋਹਾ ਸੜਨਾ।
ਠੀਕ ਹੈ। ਹਾਂ।
ਠੀਕ ਹੈ ਜੀ। ਅਸੀਂ ਸਵੇਰੇ ਮੈਂ ਤੇ ਮੇਰਾ ਫਾਦਰ ਸਾਹਿਬ ਆ ਜਾਂਦੇ ਢਾਈ ਵਜੇ ਅੰਦਰ ਡੈਰੀ ਦੇ ਵਿੱਚ ਸਵੇਰੇ ਤੜਕੇ।
ਠੀਕ ਹੈ।
ਮੈਂ ਤਿੰਨ ਵਜੇ ਆਉਂਦਾ। ਅਸੀਂ ਤਿੰਨ ਵਜੇ ਆਪਣਾ ਚਵਾਈ ਕਰ ਲੈਣੀ ਆ, ਪੰਜ ਵਜੇ ਤੱਕ ਪੱਠੇ ਪੁੱਠੇ ਪਾ ਕੇ ਸਾਰਾ ਕੁਝ ਵਿਹਲੇ ਹੋ ਜਾਣੇ ਆ। ਉਸ ਤੋਂ ਬਾਅਦ ਅਸੀਂ ਦਸ ਵਜੇ ਪੱਠੇ ਪਾਉਂਦੇ ਹਾਂ ਜੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਆਉਂਦੇ ਹੀ ਨਹੀਂ ਹਵੇਲੀ 'ਚ, ਫਿਰ ਅਸੀਂ ਤਿੰਨ ਵਜੇ ਆਉਣਾ ਜੀ ਹਵੇਲੀ ਦੇ ਵਿੱਚ।
ਠੀਕ ਹੈ। ਠੀਕ ਹੈ। ਵੀ ਕੁੱਲ ਮਿਲਾ ਕੇ ਵੇਖੀਏ ਤੇ ਜੇ ਸਿਸਟਮ ਨਾਲ ਚੱਲੀਏ।
ਅਤੇ ਹਾਂ, ਸਿਸਟਮ ਨਾਲ ਚੱਲੀਏ। ਬਾਕੀ ਅਸੀਂ ਪਾਣੀ ਖੁਰਲੀ ਦੇ ਵਿੱਚ ਹੀ ਛੱਡ ਦੇਣਾ ਜੀ ਸਾਰਾ।
ਅੱਛਾ।
ਹਾਂਜੀ, ਜੇ ਪਾਣੀ ਪਿਆਈਏ ਫਿਰ ਬਹੁਤ ਔਖਾ, ਟਾਈਮ ਬਹੁਤ ਲੱਗਦਾ, ਵਿੱਚ ਹੀ ਛੱਡ ਦੇਣਾ ਜੀ।
ਹਾਂ, ਫਿਰ ਤਾਂ ਇੰਨੇ ਡੰਗਰਾਂ ਨੂੰ, ਤੀਹ ਬੱਤੀ ਡੰਗਰਾਂ ਨੂੰ ਪਾਣੀ।
ਹਾਂ, ਵਿੱਚ ਹੀ ਪਾਣੀ ਛੱਡ ਦਿੰਦੇ ਆ, ਪੀ ਲਈ ਜਾਂਦੇ ਨੇ।
ਠੀਕ ਹੈ।
ਬਾਕੀ ਮੇਨ ਗੱਲ ਇਹ ਹੈ ਜੀ, ਟਾਈਮ ਪੂਰਾ ਰੱਖਿਆ ਜੀ, ਪਾਬੰਦ ਆ। ਜੇ ਤਿੰਨ ਵਜੇ ਚੋਣੀ ਆ, ਸ਼ਾਮ ਨੂੰ ਵੀ ਤਿੰਨ ਵਜੇ ਅਸੀਂ ਚੋਣੀ ਹੈ।
ਠੀਕ ਹੈ।
ਅਸੀਂ ਜੇ ਕਿਧਰੇ ਵਿਆਹ ਦੇ ਵੀ ਜਾਣੀ ਆ, ਆਪਣੇ ਡੰਗਰ ਚੋ ਕੇ ਫਿਰ ਜਾਣਾ ਕਿਧਰੇ ਵੀ ਪਾਰਟੀ ਸ਼ਾਮ ਨੂੰ ਕਿਧਰੇ ਵੀ, ਕਿਉਂਕਿ ਜਿਹੜਾ ਕੰਮ ਪਾਬੰਦ ਹੈ ਉਹਦੇ 'ਤੇ ਆਪਾਂ ਪਾਬੰਦ ਹਾਂ।
ਠੀਕ ਹੈ। ਠੀਕ। ਹਾਂ ਹਾਂ। ਸਹੀ ਹੈ, ਸਹੀ ਹੈ।
ਹਾਂਜੀ।
ਮਤਲਬ ਟਾਈਮ ਟੇਬਲ ਤਾਂ ਪੱਕਾ ਹੋਣਾ ਚਾਹੀਦਾ, ਉਹ ਤੋਂ ਬਿਨਾਂ ਕੁਛ ਨਹੀਂ।
ਆ ਜੇ ਹੁਣ ਆਪਾਂ ਰੱਖੀਏ ਵੀ ਇੱਥੇ ਡੰਗਰ ਬੱਝੇ ਨੇ ਤੇ ਆਪਾਂ ਫਿਰੀ ਜਾਈਏ, ਉਹ ਵੀ ਫਿਰ ਤੇ ਨੁਕਸਾਨ ਹੀ ਹੋਣੇ।
ਹੂੰ ਹੂੰ। ਜੇ ਨੋਰਮਲ ਇੱਕ ਬੰਦੇ ਨੇ ਸ਼ੁਰੂ ਕਰਨਾ, ਕਿੰਨੀਆਂ ਕੁ ਮੱਝਾਂ ਤੋਂ ਸ਼ੁਰੂ ਕਰ ਸਕਦਾ? ਜੇ ਵੀ ਆਪਣਾ ਮੰਨ ਲਓ ਇੱਕ ਦਸ ਬਾਰਾਂ ਹਜ਼ਾਰ ਦੀ ਨੌਕਰੀ ਵਾਲਾ ਬੰਦਾ ਸੋਚੇ ਵੀ ਯਾਰ ਮੈਂ ਛੱਡ ਕੇ।
ਭਾਜੀ, ਜੇ ਤਾਂ ਚੰਗੀਆਂ ਦੋ ਮੱਝਾਂ ਵੀ ਹੁਣ ਪੰਦਰਾਂ ਪੰਦਰਾਂ ਕਿੱਲੋ ਵਾਲੀਆਂ, ਉਹ ਬੰਦਾ ਘੱਟੋ ਘੱਟ ਨਹੀਂ ਤੇ ਮੇਰੇ ਹਿਸਾਬ ਨਾਲ ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨੇ ਦਾ ਬਚਾ ਸਕਦਾ, ਜੇ ਬੰਦਾ ਕਰਨ ਵਾਲਾ ਹੋਵੇ।
ਹਾਂ, ਬਚਾ ਸਕਦਾ।
ਦੋ ਚੰਗੀਆਂ ਝੋਟੀਆਂ ਲੈ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲੋ ਵਾਲੀਆਂ, ਬਾਂਦਾਂ ਤੇ ਦੁੱਧ ਪਾ ਕੇ ਬੰਦਾ ਤੀਹ ਪੈਂਤੀ ਹਜ਼ਾਰ ਚਾਲੀ ਬਚਾ ਸਕਦਾ।
ਠੀਕ ਹੈ, ਠੀਕ ਹੈ। ਹਾਂ, ਬੰਨਾਂ ਤੇ ਜੇ ਡੰਗਰ ਜ਼ਿਆਦਾ ਹੋਣ ਫਿਰ ਤਾਂ ਵਾਰਾ ਨਹੀਂ ਖਾਂਦਾ ਬੰਨ ਵਾਲਾ।
ਫੇਰ ਤੇ ਬਾਂਦਾਂ ਦਾ ਫਿਰ ਜੇ ਜ਼ਿਆਦਾ ਡੰਗਰ ਹੋ ਜਾਣ ਫਿਰ ਬਾਂਦਾਂ ਦੇ ਵਾਰਾ ਨਹੀਂ।
ਹਾਂ।
ਜੋ ਤਿੰਨ ਚਾਰ ਡੰਗਰ, ਜਿਹੜੇ ਬੰਦੇ ਨੇ ਨੌਕਰੀ ਨਾਲੋਂ ਬਾਰਾਂ ਤੇਰਾਂ ਹਜ਼ਾਰ ਦੀ ਨੌਕਰੀ ਨੂੰ ਲੱਤ ਮਾਰਨੀ, ਉਹ ਦੋ ਤਿੰਨ ਡੰਗਰ ਪਾ ਕੇ ਆਪਣਾ ਵਧੀਆ ਸਰਕਲ ਚਲਾ ਸਕਦਾ ਘਰ ਦਾ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਵੀ ਤੁਸੀਂ ਸੇਲ ਪਰਚੇਜ ਵੀ ਕਰਦੇ ਹੋ?
ਭਾਜੀ, ਸੇਲ ਪਰਚੇਸ ਵੀ ਕਰ ਲੈਂਦੇ।
ਹੁਣ ਜਿਵੇਂ ਡੰਗਰ ਮੰਨ ਲਾ ਤੋਕੜ ਹੋ ਗਏ, ਉਹ ਸਵਾਉਂਦੇ ਹੋ ਇੱਥੇ ਕਿ ਜਾਂ ਫਿਰ ਉਹ ਕੱਢ ਦਿੰਦੇ ਹੋ?
ਹਾਂਜੀ ਭਾਜੀ, ਉਹ ਅਸੀਂ ਜਿਹੜਾ ਤੇ ਸਾਡੇ ਪਤਾ ਲੱਗਾ ਵੀ ਸਾਨੂੰ ਡੰਗਰ ਵਧੀਆ, ਮਤਲਬ ਦੁੱਧ ਵਾਲਾ ਚੰਗਾ ਡੰਗਰ ਦੁੱਧ ਵਾਲਾ, ਉਹ ਸਾਨੂੰ ਮਨ ਨੂੰ ਲੱਗ ਜੇ, ਉਹ ਤੇ ਅਸੀਂ ਦਿੰਦੇ ਹੀ ਨਹੀਂ ਹੈਗੇ।
ਹਾਂ, ਵੀ ਅਗਲੇ ਸੂਏ ਵੀ। ਠੀਕ ਹੈ।
ਠੀਕ ਹੈ ਜੀ। ਜਿਹੜਾ ਸਾਨੂੰ ਪਤਾ ਲੱਗੇ ਵੀ ਮਾੜਾ ਜਿਹਾ ਖਰਾਬ ਕਰਦਾ ਜਾਂ ਕੁਝ ਮਾੜਾ ਮੋਟਾ ਵੀ ਕੋਈ ਆਏ ਬਰੀਕੀ ਜਾਂ ਕੁਝ ਵੀ ਹੈ ਨਾ, ਫਿਰ ਉਹ ਡੰਗਰ ਨੂੰ ਅਸੀਂ ਕਹਿ ਕੇ ਦੱਸ ਦਿੰਦੇ ਹਾਂ ਬਈ ਇਹ ਡੰਗਰ 'ਚ ਇਹ ਕਮੀ ਹੈ ਬਈ, ਜੇ ਲੈਣੀ ਹੈ ਤੈਨੂੰ ਇੰਨਾ ਦੁੱਧ ਦਿੰਦੀ ਹੈ।
ਹੂੰ। ਠੀਕ ਹੈ। ਹੂੰ ਹੂੰ। ਨਾ ਜ਼ਰੂਰੀ ਨਹੀਂ, ਸਾਰਿਆਂ 'ਚ ਕਮੀ ਵੀ ਨਹੀਂ ਹੁੰਦੀ ਵੀ ਇੰਨੇ ਰੱਖੇ ਵੀ ਕੋਈ ਨਹੀਂ ਜਾਂਦੇਗੇ।
ਹਾਂਜੀ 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 ਇੰਨੇ ਰੱਖੇ ਵੀ ਨਹੀਂ ਜਾਂਦੇ, ਬਾਕੀ
ਜੇ ਆਪਾਂ ਵੇਖੀਏ ਹੁਣ ਤੀਹ ਡੰਗਰ ਜੇ ਤੋਕੜ ਹੋ ਜਾਣ ਤੇ ਫਿਰ ਰੱਖੇ ਤਾਂ ਕੱਢਣੇ ਪੈਂਦੇ ਕਿ ਨਹੀਂ?
ਕੱਢਣੇ ਵੀ ਪੈਂਦੇ ਨੇ। ਬਾਕੀ ਅਸੀਂ ਹੁਣ ਜਿਹੜੇ ਡੰਗਰ ਰੱਖੇ ਨੇ, ਹੁਣ ਜਦੋਂ ਦਾ ਅਸੀਂ ਝੋਟਾ ਰੱਖਿਆ ਜੀ, ਅਸੀਂ ਨਾ ਕੋਈ ਡੰਗਰ ਬਾਹਰੋਂ ਲਿਆਂਦਾ ਜੀ ਤੇ ਨਾ ਅਸੀਂ ਵੇਚਣੇ ਪਏ ਆ, ਕਿਉਂਕਿ ਝੋਟੇ ਦਾ ਸਾਨੂੰ ਇੰਨਾ ਫਾਇਦਾ, ਸਾਨੂੰ ਇਹ ਝੋਟੇ ਦਾ ਘੱਟੋ ਘੱਟ ਵੀ ਸਾਲ ਦੇ ਵਿੱਚ ਘੱਟੋ ਘੱਟ ਦੋ ਤਿੰਨ ਲੱਖ ਰੁਪਏ ਦਾ ਫਾਇਦਾ ਹੋ ਗਿਆ।
ਹਾਂਜੀ। ਅੱਛਾ। ਅੱਛਾ।
ਕਿਉਂਕਿ ਅਸੀਂ ਅੱਗੇ ਤਾਂ ਸਹੀ ਕਰਦੇ ਸੀ, ਡੰਗਰ ਰਹਿੰਦਾ ਨਹੀਂ ਹੁੰਦਾ, ਫੰਡਰਾਂ 'ਚ ਦੇ ਦਿਓ ਜੀ ਚਾਲੀ ਹਜ਼ਾਰ ਦੀ, ਪੈਂਤੀ ਹਜ਼ਾਰ ਦੀ, ਕੱਟੂ ਵਾਲਿਆਂ ਨੂੰ ਦੇ ਦਿੰਦੇ ਸੀ।
ਹਾਂ ਹਾਂ। ਅੱਛਾ। ਹਾਂ ਹਾਂ।
ਹੁਣ ਜਦੋਂ ਦਾ ਝੋਟਾ ਆਇਆ ਜੀ, ਸਾਡੀ ਕੋਈ ਮੱਝ ਖਾਲੀ ਜਾਂਦੀ ਨਹੀਂ।
ਇਹ ਪਤਾ ਕਿਹੜੀ ਉਹਦਾ ਇਹਦੀ ਮਾਂ ਦਾ ਦੁੱਧ ਕਿੰਨਾ ਸੀ ਜਾਂ ਕਿਵੇਂ ਆ?
ਇਹਦੀ ਮਾਂ ਦਾ ਭਾਜੀ ਦੁੱਧ ਹੈ ਹੀ ਵੀਹ ਬਾਈ ਕਿੱਲੋ ਵਾਲੀ ਮੱਝ ਦਾ ਦੁੱਧ ਹੀ ਇਹਦਾ।
ਅੱਛਾ, ਇਹਦੇ ਬੱਚੇ ਆ ਗਏ ਹੁਣ?
ਹਾਂਜੀ। ਇਹਦਾ ਇਹਦਾ ਦੋ ਬੱਚੇ ਹੋਏ ਨੇ ਜੀ, ਕੱਟੀ ਕੱਟਾ।
ਆਹ ਵਿਖਾਇਓ ਇਹਦੇ, ਇੱਕ ਮਿੰਟ।
ਅੱਛਾ, ਉਹ ਪਰਾਂ ਕੱਟੀ।
ਉਹ ਪਰਾਂ ਕੱਟੀ ਆ ਜੀ, ਇਹ ਕੱਟਿਆ ਭਾਜੀ।
ਅੱਛਾ, ਇਹ ਕੱਟਾ, ਇਹਦੇ ਕਿਵੇਂ ਫੁੱਲ ਆ ਗਿਆ? ਇਹਦੀ ਮਾਂ ਦੇ ਫੁੱਲ ਸੀ?
ਇਹਦੀ ਮਾਂ ਦੇ ਮੱਥੇ ਤੇ ਫੁੱਲ ਆਈ ਆ ਵਾਲੀ ਬੈਠੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਤੇ ਜਿਹੜੀ ਆਹ ਝੋਟੀ ਆ ਜੀ, ਇਹ ਅਸੀਂ ਲਈ ਸੀ ਫਤਿਹਾਬਾਦ ਤੋਂ ਜੀ।
ਅੱਛਾ।
ਇਹ ਉਦੋਂ ਅਸੀਂ ਲਿਆਂਦੀ ਸੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਝੋਟੀ ਜੀ, ਅੱਜ ਤੋਂ ਚਾਰ ਸਾਲ ਪਹਿਲਾਂ।
ਅੱਛਾ, ਕਿੰਨਾ ਦੁੱਧ ਕੱਢ ਗਈ? ਚਾ
ਉਦੋਂ ਇਹਨੇ ਬਾਈ ਕਿਲੋ ਦੁੱਧ ਪਾਇਆ ਜੀ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ। ਹੁਣ ਤੀਜੇ ਸੂਏ ਇਹਦਾ ਅਸੀਂ ਕੱਟਾ ਪਾਲਣ ਦੇ ਆ, ਉਹ ਬੈਠਾ ਜੀ ਮੀਨਾ ਕੱਟਾ ਇਹਦਾ।
ਅੱਛਾ।
ਇਹਦਾ ਮੀਨੇ ਕੱਟੇ ਕਰਕੇ ਹੀ ਉਹ ਕੱਟਾ ਬੈਠਾ, ਤੁਹਾਨੂੰ ਵਿਖਾਨਾ, ਉਹ ਮੀਨੇ ਕੱਟਾ।
ਹਾਂ ਹਾਂ, ਠੀਕ।
ਉਹ ਅਸੀਂ ਘਰ, ਤੁਹਾਨੂੰ ਪਤਾ ਹੀ ਮੀਨਾ ਡੰਗਰ ਵੀ ਛੇਤੀ ਡੈਰੀ 'ਚ ਮਿਲਦਾ ਨਹੀਂ।
ਹਾਂ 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 ਹਾਂ।
ਮੀਨਾ ਕੱਟਾ ਅਸੀਂ ਤਾਂ ਪਾਲਣ ਦੇ, ਵਧੀਆ ਕਹਿੰਦੇ ਦੁੱਧ ਦੁੱਧ ਨੂੰ ਵੀ ਵਧੀਆ ਨਾ, ਵਧੀਆ ਕੱਟਾ।
ਨਹੀਂ, ਇੱਕ ਚੀਜ਼ ਨਾ ਤੇਰੇ ਤੋਂ ਕੰਮ ਤੋਂ ਹਟ ਕੇ ਆ, ਵੀਡੀਓ ਤਾਂ ਲੰਬੀ ਹੁੰਦੀ, ਚੱਲ ਕੋਈ ਨਹੀਂ, ਵੀ ਬਰੀਡ ਤੇ ਜਾਣਦਾ ਨਹੀਂ, ਜਿਵੇਂ ਬਰੀਡ ਤੇਰੇ ਕੋਲ ਬੜੀ ਵਧੀਆ ਹੈ, ਜਿਵੇਂ ਅੱਜ ਕੱਲ੍ਹ ਨਾਮ ਵੱਡੇ ਵੱਡੇ ਬੁੱਲਾਂ ਦੇ ਚੱਲਦੇ ਪਏ ਨੇ, ਬਜਰੰਗੀ ਹੋ ਗਿਆ, ਸਮਰਾਟ ਹੋ ਗਿਆ, ਥੇ ਮੁਕੇਰੀਆਂ ਵਾਲਾ, ਹਨਾ, ਜਾਂ ਹੋਰ ਅਰਜਨ ਕੁੰਗੜ ਏ, ਤੂਫਾਨ ਕੁੰਗੜ ਏ, ਬਾਦਸ਼ਾਹ ਲਜਵਣ, ਤੁਸੀਂ ਐ ਬਰੀਡ ਤੇ ਉਹ ਉਹ ਚੀਜ਼ ਨਹੀਂ ਕਰਦੇ ਪਏ ਵੀ ਮੇਲਿਆਂ ਦਾ ਵੀ ਝੱਟ ਵੇਖੀਏ?
ਹਾਂਜੀ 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 ਹਾਂਜੀ। ਭਾਜੀ ਅਜੇ ਬਰੀ ਮੇਲਿਆਂ ਦਾ ਦਿਲ ਤੇ ਬਹੁਤ ਕਰਦਾ ਜੀ, ਸਾਲਾ ਟਾਈਮ ਨਹੀਂ ਹੁੰਦਾ, ਨੌਕਰ ਨਹੀਂ ਮਿਲਦੇ। ਬਰੀਡ ਤੇ ਮੇਰਾ ਦਿਲ ਤੇ ਬਹੁਤ ਕਰਦਾ ਜੀ ਕੰਮ ਕਰਨ ਨੂੰ, ਬਰੀਡ ਤੇ ਕੰਮ ਕਰੀਏ, ਟਾਈਮ ਹੀ ਨਹੀਂ ਹੁੰਦਾ ਜੀ, ਤੁਹਾਨੂੰ ਪਤਾ ਮੈਨੂੰ ਕਮੀ।
ਹੂੰ। ਪਰ ਇੱਕ ਮੈਂ ਸਲਾਹ ਦਿੰਦਾ ਵੀ ਕੋਈ ਵੀ ਟੌਪ ਦਾ ਇੱਕ ਇੱਕ ਜਾਨਵਰ ਚੁਣ ਕੇ ਨਾ ਵੀ ਘੱਟੋ ਘੱਟ ਬਰੀਡ ਤੇ ਇੱਕ ਅੱਧੇ ਡੰਗਰ ਦੀ ਬਰੀਡ ਬਣਾ ਲਾ, ਜਿਵੇਂ ਤੇਰੇ ਕੋਲ ਚੰਗੇ ਤੋਂ।
ਭਾਜੀ ਅੱਗੋਂ ਮੈਂ ਬਣਾਵਾਂਗਾ, ਬਰੀਡ ਕਰਾਂਗਾ ਤਿਆਰ ਹੀ। ਮੈਨੂੰ ਨਾ ਨੌਕਰ ਦੀ ਜ਼ਿਆਦਾ ਮਜਬੂਰੀ ਆ ਜੀ, ਨੌਕਰ ਹੀ ਨਹੀਂ ਅੱਜ ਕੱਲ੍ਹ ਮਿਲਦਾ ਜੀ, ਇਹ ਮਜਬੂਰੀ ਆ, ਨਹੀਂ ਤੇ ਬਰੀਡ ਅੱਗੋਂ ਕਰਾਂਗਾ।
ਹੂੰ ਹੂੰ ਠੀਕ ਹੈ
ਮੇਰੀ ਹੁਣ ਸਲਾਹ ਬਣਦੀ ਵੀ ਆ ਸ਼ੈੱਡ ਪਾ ਕੇ ਨਾ ਇੱਕ ਹੋਰ ਬਰੀਡ ਦਾ ਹੀ ਕੰਮ ਕਰਨਾ ਜੀ ਮੈਂ ਸਪੈਸ਼ਲ, ਕੱਟੀਆਂ ਤਿਆਰ ਕਰਾਂਗੇ।
ਠੀਕ ਹੈ। ਤੇ ਚਲੋ ਦੋਸਤੋ, ਇਹ ਸੀ ਕੁਝ ਗੱਲਾਂ ਬਾਤਾਂ ਗੋਪੀ ਦੇ ਨਾਲ, ਗੋਪੀ ਡੇਅਰੀ ਫਾਰਮ ਤੋਂ। ਤੇ ਵੀਡੀਓ ਕਿੱਦਾਂ ਦੀ ਲੱਗੀ, ਮੈਂ ਬਾਈ ਦਾ ਨੰਬਰ ਦਾਂਗਾ, ਜੇ ਕਿਸੇ ਨੇ ਕੋਈ ਤੋਕੜ ਗੱਭਣ ਡੰਗਰ ਖਰੀਦਣਾ ਜਾਂ ਕੁਝ ਕਿਸੇ ਨੇ ਪੁੱਛਣਾ ਡੇਅਰੀ ਫਾਰਮ ਦੇ ਰਿਲੇਟਡ ਤੇ ਤੁਸੀਂ ਪੁੱਛ ਸਕਦੇ ਹੋ। ਵੀਰੇ ਆਪਣਾ ਨੰਬਰ ਦੀ।
ਬਾਹਠ ਤਿੰਨ ਸੌ ਇਕਾਨਵੇਂ ਜ਼ੀਰੋ ਨੜਿਨਵੇਂ ਅਠਵੰਜਾ।
ਬਾਹਠ ਤਿੰਨ ਸੌ ਇਕਾਨਵੇਂ ਜ਼ੀਰੋ ਨੜਿਨਵੇਂ ਅਠਵੰਜਾ ਤੇ ਇਹ ਨੰਬਰ ਹੈ ਬਾਈ ਦਾ।
ਹਾਂਜੀ।
ਜੇ ਕਿਸੇ ਨੇ ਕੁਝ ਪੁੱਛਣਾ ਤੇ ਥੋੜ੍ਹਾ ਟਾਈਮ ਟੇਬਲ ਵੇਖ ਲਿਓ, ਤੜਕੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਨੂੰ ਦੋ ਵਜੇ ਤੱਕ। ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕੋਈ ਮੇਰਾ ਬਾਈ ਫੋਨ ਨਾ ਕਰਿਓ। ਬਹੁਤ ਬਹੁਤ ਧੰਨਵਾਦ।